vardır oh, okay. <laughs> transfer ਇੱਕ ਟਿਕਣਾ ਮੇਰੇ ਅੱਗੇ ਚਾਹ ਮਾਰਦੇ ਕੋਈ ਹੱਥ ਨਾ ਮਾਰੋ ਰਾਤ ਉਧਰ ਆ ਇੱਕ ਇਧਰ ਇੱਕ ਇਧਰ ਉਹ ਕਿਬਰ ਆ ਗਈ ਆ ਕਿੱਥੇ ਆ ਉਹ ਜਿਹੜੀ ਮੰਗ ਤੇ ਆ ਉਹ ਜਾਲਸ ਮਨ ਜਾਲ ਲੈ ਆ ਬਾਕੀ ਕਾਤੜ ਵਾਲੀ ਪੱਤ ਮਾਰਣੀ ਇੱਕ ਹੋ ਗਿਆ ਹਾਂਜੀ ਬਣਾਓ ਇਹ ਕਿਦੋਂ ਸਰ ਓਪਨ ਕਰ ਲਈਏ ਨਹੀਂ ਇਹਦੇ ਨਾਲ ਹੀ ਹੈ ਹਾਂ ਸਿਲਾ ਜੱਜ ਨੇ ਸਿਲਾ ਲਾ ਗਿਆ ਹੁਣ ਇਹ ਆਹੀ ਹੈ ਹਾਂਜੀ ਹੋਰ ਜਿਹੜੀ ਸਰੀਰ ਉਹ ਇਹ ਕਿਦੋਂ ਕਰੀਏ ਅਬ ਸਿਲਾ ਉਹਨੇ ਪੱਟੀ ਦੇ ਪੱਟ ਕੇ ਲੈ ਨੂੰ ਇਹ ਸਿਲਾ ਉਹ ਆ ਇਹਦੀ ਖਾ ਬਾਬਾ ਪਾਲਣ ਚਾਰ ਦੇ ਤਾਕਤ ਹੁਣ ਉਹ ਜਾ ਕੇ ਉਹ ਇੱਥੇ ਟਾ ਦੇਣਾ ਇੱਥੇ ਨਾ ਸਨ ਜੀ ਤੂੰ ਬਾਲਾ ਫਿਰ ਆ ਜਾ ਇੱਧਰ ਆ ਥੋੜੀ ਅੱਗੇ ਕਰ ਲੋ ਸੂਣ ਜਰਾ ਨਹੀਂ ਬੱਸ ਆ ਆ ਬੜ ਗਿਆ ਤੇਰੀ ਵੀ ਮਾਰ ਗਈ ਰੇਤ ਨੂੰ ਸਮਾ ਨਹੀਂ ਆਗੇ ਸਾਰ ਆਗੇ ਚਾਰੇ ਆਗੇ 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 ਸਾਰ ਜੇ ਤੂੰ ਬਾਹਰ ਬੱਤੀ ਨਹੀ ਬਾਹਰ ਨਹੀਂ ਨਹੀਂ ਹੌਂਦੇ ਰਹਿ ਚੱਲੋ ਪਾਇਓਟ ਹੈ ਸਪਿੰਦਰ ਹਾਂ ਅੰਪ੍ਰੈਸ ਕਾਨਫਰੰਸਟਾ ਡਿਵਲਪਰ ਦੇ ਨਾਲ ਚੁੜੀਏ ਕਿ ਕੀ ਇਹ ਇੱਕ ਪਖਵਾ ਗ੍ਰਿਫਤਾਰੀਆਂ ਵੀ ਹੋਈਆਂ ਰਿਕਵਰੀ ਵੀ ਹੋਈ ਆ ਕੀ ਆ ਜੀ ਸਾਰਾ ਮਾਮਲਾ ਪੰਜਾਬ ਸਰਕਾਰ ਵੱਲੋਂ ਜਿਹੜੀ ਨਸ਼ਿਆਂ ਦੇ ਖਿਲਾਫ ਯੋਧ ਨਸ਼ਾ ਵਿਰੁੱਧ ਮਹਿੰਮ ਚੜੀ ਗਈ ਸੀ ਉਸ ਦੇ ਤਹਿਤ ਡਾਕਟਰ ਮਹਿਤਾਬ ਸਿੰਘ ਆਈਪੀਐਸ ਐਸਐਸਪੀ ਸਾਹਿਬ ਬਟਾਲਾ ਗੁਰਪ੍ਰਤਾਪ ਸੋਹਤਾ ਐਸਪੀ ਡੀ ਸਾਹਿਬ ਬਟਾਲਾ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਯੋਧ ਨਸ਼ਾ ਵਿਰੁੱਧ ਜੜੀ ਮਹਿੰਮ ਇਹਦੇ ਵਿੱਚ ਵੱਖ-ਵੱਖ ਸੀ ਨਾਕੇ ਲਗਾ ਕੇ ਇਨਫੋਰਮੇਸ਼ਨ ਤਹਿਤ ਕਾਰਵਾਈਆਂ ਜਿਵੇਂ ਕਰ ਰਹੇ ਸੀ ਇਸ ਦੇ ਤਹਿਤ ਹੀ ਮਿਤੀ 17 ਨਵੰਬਰ ਨੂੰ ਇਨਸਪੈਕਟਰ ਰਮਜੋਤ ਸਿੰਘ ਐਸ ਐਚ ਓ ਕਿਲਾ ਲਾਲ ਸਿੰਘ ਤੇ ਉਹਨਾਂ ਦੀ ਟੀਮ ਵੱਲੋਂ ਇੱਕ ਨਾਕੇ ਦੌਰਾਨ 492 ਗ੍ਰਾਮ ਹੈਰਨ ਤੇ 446 ਗ੍ਰਾਮ ਜਿਹੜੀ ਆਈਸ ਹੈਗਾ ਨਾਰਕੋਟਿਕਸ ਉਹ ਬਰਬੰਦ ਕੀਤੀ ਗਈ ਸੀ ਤੇ ਇਸ ਦੇ ਵਿੱਚ ਦੋ ਦੋਸ਼ੀ ਸਾਹਿਲਪ੍ਰੀਤ ਸਿੰਘ ਅਕਾਲਗੜ ਜੰਡਿਆਲਾ ਦਾ ਰਹਿਣ ਵਾਲਾ ਸੀ ਵਰਿੰਦਰ ਸਿੰਘ ਖਲਿਆਰਾਪਿੰਡ ਇਹ ਵੀ ਜੰਡਿਆਲਾ ਦਾ ਰਹਿਣ ਵਾਲਾ ਸੀ ਇਹ ਆਪਣੇ ਉਸ ਇਲਾਕੇ ਤੋਂ ਨਸ਼ੀਲੇ ਪਦਾਰਥ ਲਿਆ ਕੇ ਇਸ ਏਰੀਆ ਦੇ ਵਿੱਚ ਸਪਲਾਈ ਕਰਦੇ ਸੀ ਤੇ ਇਸ ਆਪਰੇਸ਼ਨ ਦੇ ਤਹਿਤ ਇਹ ਦੋਨਾਂ ਨੂੰ ਅਰੈਸਟ ਕਰਕੇ ਇਹਨਾਂ ਦੇ ਅਗੇਂਸਟ ਅੰਡਰ ਸੈਕਸ਼ਨ 21C 6185 ਐਨਡੀਪੀ ਸੈਕਟ ਪੀਐਸ ਕਿਲਾ ਲਾਲ ਸਿੰਘ ਮਕਦਮਾ ਦਰਜ ਕਰਕੇ ਤਫ਼ਤੀਸ਼ ਜਾਰੀ ਹੈ ਕੱਲ 23 ਨਵੰਬਰ ਨੂੰ 20 ਇਸੇ ਮਹਿਮ ਤਹਿਤ ਇਨਸਪੈਕਟਰ ਪ੍ਰਭਜੋਤ ਸਿੰਘ ਸਰ ਇਹ ਦੂਜਾ ਕੇਸ ਸੀ ਹਾਂ ਇਹ ਸੈਕੰਡ ਕੇਸ ਹੈ ਇਸੇ ਮਹਿਮ ਤਹਿਤ ਜਿਹੜਾ ਨਾਕਾ ਉਗਰੇਵਾਲ ਪਿੰਡ ਦੇ ਲਾਗੇ ਨਾਕਾ ਲਗਾਇਆ ਹੋਇਆ ਸੀ ਤੇ ਸਿਕਰਟ ਇਨਫੋਰਮੇਸ਼ਨ ਦੇ ਤਹਿਤ ਦੋ ਮੋਟਰਸਾਈਕਲ ਸਵਾਰ ਨੌਜਵਾਨ ਉਹਨਾਂ ਨੂੰ ਰੋਕ ਕੇ ਉਹਨਾਂ ਦੀ ਤਲਾਸ਼ੀ ਲਈ ਗਈ ਜਿਨ੍ਹਾਂ ਪਾਸੋਂ 1 ਕਿਲੋ 12 ਗ੍ਰਾਮ ਹੈਰੋਇਨ ਬਰਾਮਦ ਹੋਈ ਤੇ ਉਹਨਾਂ ਦੇ ਪਾਸ ਜਿਹੜਾ ਮੋਟਰਸਾਈਕਲ ਸੀ ਡੀ ਡੀ ਲੈਕਸੀ ਉਹ ਵੀ ਅਸੀਂ ਰਿਕਵਰ ਕੀਤਾ ਇਹਨਾਂ ਦੇ ਨਾਂ ਰਾਜਾ ਜੋ ਅਦਲੀਵਾਲ ਪਿੰਡ ਰਾਜਸਥਾਨ ਸੀ ਜਿਹੜਾ ਰਹਿਣ ਵਾਲਾ ਹੈ ਜੋਧਵੀਰ ਸਿੰਘ ਇਹ ਸਰਾਏਪਿੰਡ ਅਜਨਾਲੇ ਦਾ ਰਹਿਣ ਵਾਲਾ ਇਹਨਾਂ ਪਾਸੋਂ ਜਿਹੜੀ ਇਹ ਬਰਾਮਦਗੀ ਹੋਈ ਔਰ ਇਹਨਾਂ ਦੇ ਖਿਲਾਫ ਵੀ ਅਸੀਂ ਐਨਡੀਪੀਐਸ ਐਕਟ ਦੀਆਂ ਧਾਰਾਵਾਂ ਦੇ ਤਹਿਤ ਮੁਕਦਮਾ ਦਰਜ ਕਰਕੇ ਇਹਨਾਂ ਨੂੰ ਅਰੈਸਟ ਕੀਤਾ ਇਹਨਾਂ ਸਾਰੇ ਦੋਸ਼ੀਆਂ ਦੇ ਫਾਰਵਰਡ ਔਰ ਬੈਕਵਰਡ ਜਿਹੜੇ ਲਿੰਕੇਜਸ ਹੈਗੇ ਆ ਉਹਨਾਂ ਤੇ ਅਸੀਂ ਕਾਰਵਾਈ ਕਰ ਰਹੇ ਆ ਤੇ ਇਸ ਵਿੱਚ ਹੋਰ ਵੀ ਸਾਨੂੰ ਰਿਕਵਰੀ ਹੋਣ ਦੀ ਆਸ ਹੈ ਤੇ ਹੋਰ ਵੀ ਜੋ ਇਹ ਜਿਹੜੀ ਕਨਸਾਈਨਮੈਂਟਸ ਆਈਆਂ ਸੀ ਇਹਨਾਂ ਦੇ ਵਿੱਚ ਭੇਜਣ ਦੇ ਵਿੱਚ ਜਾਂ ਕ੍ਰਾਸ ਬਾਰਡਰ ਜਿਹੜੀ ਸਮਗਲਿੰਗ ਹੈ ਜੋ ਜੋ ਵੀ ਦੋਸ਼ੀ ਇਹਦੇ ਵਿੱਚ ਤਫਤੀਸ਼ ਚਾਏਗਾ ਉਹਨੂੰ ਜਿਹੜਾ ਗ੍ਰਫਤਾਰ ਕਰਕੇ ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ ਇਹ ਸਰ ਇਹ ਕਿੱਥੋਂ ਡਿਲੀਵਰ ਹੋਈ ਹੈ ਇਹਨਾਂ ਇਹ ਇਹਨਾਂ ਦੀ ਪੁੱਛ ਕੇ ਜਾਰੀ ਹੈ ਅਜੇ ਥੋੜੀ ਇਨੀਸ਼ੀਅਲ ਸਟੇਜ ਹੈਗੀ ਆ ਤੇ ਇਹਨਾਂ ਦੇ ਡੈੱਡ ਲੈਟਰ ਬਾਕਸ ਹੁੰਦੇ ਨੇ ਅਸੀਂ ਤਫਤੀਸ਼ ਕਰ ਰਹੇ ਹਾਂ ਕਿ ਉਹ ਵੀ ਅਸੀਂ ਟਰੇਸ ਜਿਹੜੇ ਕਰ ਲਈਏ ਜਲਦੀ ਸਰ ਕੋਈ ਵੈਪਨ ਵਗੈਰਾ ਆਈ ਨਹੀਂ ਫਿਲਹਾਲ ਤਫਤੀਸ਼ ਦੌਰਾਨ ਅਜੇ ਤੱਕ ਕੋਈ ਵੈਪਨ ਰਿਕਵਰ ਨਹੀਂ ਹੋਇਆ ਇਹ ਸਰ ਇਹਨਾਂ ਦੇ ਪਹਿਲੀ ਗ੍ਰਿਫਤਾਰੀ ਤੋਂ ਪਹਿਲਾਂ ਵੀ ਇਹਨਾਂ ਦੇ ਪਰਚੇ ਹੈਗੇ ਸੀ ਇਹ ਸਾਰੇ ਜਿਹੜੇ ਦੋਸ਼ੀ ਚਾਰੋਂ ਦੇ ਚਾਰੋਂ ਆ ਇਹ ਅਮਰitsar ਡਿਸਟ੍ਰਿਕਟ ਦੇ ਰਹਿਣ ਵਾਲੇ ਆ ਅਸੀਂ ਉਹਨਾਂ ਨੂੰ ਲਿਖ ਕੇ ਭੇਜਿਆ ਇਹਨਾਂ ਦਾ ਰਿਕਾਰਡ ਜਿਹੜਾ ਅਸੀਂ ਚੈੱਕ ਕਰ ਰਹੇ ਹਾਂ ਜੋ ਵੀ ਇਹਨਾਂ ਦੇ ਖਿਲਾਫ ਪਹਿਲਾਂ ਮਕਦਮੇ ਦਰਜ ਹੋਣਗੇ ਅਜੇ ਤੱਕ ਸਾਨੂੰ ਰਿਪੋਰਟ ਜਿਹੜੀ ਹੈ ਰਿਸੀਵ ਨਹੀਂ ਹੋਈ ਉਹ ਅਸੀਂ ਇਹਦੇ ਵਿੱਚ ਤਫ਼ਤੀਸ਼ ਦੇ ਵਿੱਚ ਲਿਆਵਾਂਗੇ ਸਰ ਇੱਧਰ ਜਿੱਦਾਂ ਦੂਸਰੇ ਏਰੀਆ ਦੂਸਰੇ ਡਿਸਟ੍ਰਿਕਟ ਵਿੱਚ ਸਪਲਾਈ ਕਰਨਾ ਆਏ ਸੀਗੇ ਤੇ ਉਹ ਵੀ ਬੁਲਸਰ ਦੀ ਨਿਸ਼ਾਨਦੇਹੀ ਕਰ ਰਹੀ ਹੈ ਪੜਨਾ ਪਈ ਹੈ ਜੀ ਨੇ ਦੇਖੋ ਅਸੀਂ ਤੇ ਜਿਹੜੀ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮਹਿੰਮ ਚਲਾਈ ਗਈ ਆ ਇਹਦੇ ਵਿੱਚ ਅਸੀਂ ਬਹੁਤ ਜ਼ਿਆਦਾ ਮਿਹਨਤ ਕਰ ਰਹੇ ਆ ਐਸਐਸਪੀ ਸਾਹਿਬ ਬਟਾਲਾ ਦੀਆਂ ਹਦਾਇਤਾਂ ਵੀ ਸਾਨੂੰ ਇਹੀ ਨੇ ਕਿ ਅਸੀਂ ਇਹਨਾਂ ਦੇ ਖਿਲਾਫ ਕਾਰਵਾਈ ਕਰੀਏ ਜਿੰਨੇ ਇਹ ਪੈਡਲਰ ਨੇ ਸਪਲਾਈਅਰ ਨੇ ਅਸੀਂ ਇਹਨਾਂ ਨੂੰ ਜਿਹੜਾ ਅਰੈਸਟ ਕਰ ਰਹੇ ਆ ਰਿਕਵਰੀਜ਼ ਕਰ ਰਹੇ ਆ ਪਹਿਲਾਂ ਵੀ ਕੀਤੀਆਂ ਅੱਗੇ ਵੀ ਅਸੀਂ ਜੇ ਇੱਕ ਧੰਦਾ ਇਹ ਚਾਲੂ ਰੱਖਣਗੇ ਜੋ ਕੋਈ ਵੀ ਸਾਡੇ ਇਲਾਕੇ ਦੇ ਵਿੱਚ ਆ ਕੇ ਇਸ ਤਰ੍ਹਾਂ ਦੀ ਕਾਰਵਾਈ ਕਰੇਗਾ ਕੋਈ ਨਸ਼ੀਲੇ ਪਦਾਰਥ ਵੇਚੂਗਾ ਤੇ ਅਸੀਂ ਉਹਦੇ ਖਿਲਾਫ ਕਾਰਵਾਈ ਕਰਾਂਗੇ ਵਾਟਰ ਪਾਰ ਲਿਖਿਆ ਇਹਨਾਂ ਦੇ ਤੇ ਤਪਤੀਸ ਤਰਾਂ ਨਿਕਾਈ ਕੋਈ ਗੱਲ ਸਾਫ ਤਪਤੀਸ ਚੱਲ ਰਹੀ ਹੈ ਉਹ ਸਾਰਾ ਜਿਹੜੇ ਟੈਕਨੀਕਲ ਜਿਹੜੇ ਸਾਡੇ ਹੈਗੇ ਨੇ ਉਹ ਸਾਡੀ ਰਿਪੋਰਟਾਂ ਆਉਣੀਆਂ ਬਾਕੀ ਨੇ ਇਹਨਾਂ ਦੀਆਂ ਜਿਹੜੀ ਕਾਲ ਡਿਟੇਲਸ ਵਗੈਰਾ ਹੈਗੀਆਂ ਨੇ ਸਾਰਾ ਅਸੀਂ ਉਹ ਸੈਂਟੀਫਿਕਲੀ ਕਰ ਰਹੇ ਆ ਤੇ ਉਹ ਅਸੀਂ ਲਿਆਵਾਂਗੇ ਸਫਾ ਮਿਸਲ ਦੇ ਉੱਤੇ ਲਿਆਵਾਂਗੇ ਜੋ ਵੀ ਜੇ ਇਨ ਕੇਸ ਕੋਈ ਐਦਾਂ ਦੀ ਗੱਲ ਆਂਦੀ ਹੈ ਤਾਂ